ਅੰਮ੍ਰਿਤਸਰ ਪੁਲਿਸ ਦਾ ਇੱਕ ਹੋਰ ਐਨਕਾਊਂਟਰ ਦੋ ਲੁਟੇਰੇ ਗ੍ਰਿਫਤਾਰ ਇੱਕ ਜ਼ਖਮੀ ਪੁਲਿਸ ਕਮਿਸ਼ਨਰ ਪੁੱਲਰ ਦਾ ਦਾਵਾ ਗੁਰਦੇਵ ਜੈਸਲ ਗੈਂਗ ਨਾਲ ਜੁੜੇ ਦੋ ਨੌਜਵਾਨ ਕਾਬੂ ਅੰਮ੍ਰਿਤਸਰ ਸਨ ਸਿਟੀ ਦੇ ਨੇੜੇ ਪੁਲਿਸ ਵੱਲੋਂ ਇੱਕ ਹੋਰ ਮਾਤਪੂਰਨ ਐਨਕਾਊਂਟਰ ਕੀਤੇ ਜਾਣ ਦੀ ਜਾਣਦੀ ਜਾਣਕਾਰੀ ਸਾਹਮਣੇ ਆਈ ਹੈ ਕਟਨਾ ਸਥਾਨ ਦਾ ਜਾਇਜ਼ਾ ਲੈਣ ਲਈ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਖੁਦ ਪਹੁੰਚੇ ਜਿਨ੍ਹਾਂ ਨੇ ਪੂਰੇ ਮਾਮਲੇ ਦੀ ਜਾਣਕਾਰੀ ਮੀਡੀਆ ਨਾਲ ਸਾਂਝੀ ਕੀਤੀ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ 14 ਨਵੰਬਰ ਨੂੰ ਇੱਕ ਲੇਡੀ ਨਾਲ ਦੋ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਗੱਡੀ ਰੋਕ ਕੇ ਲੁੱਟ ਦੀ ਵਾਰਦਾਤ ਕੀਤੀ ਸੀ। ਮਾਮਲੇ ਨੂੰ ਗੰਭੀਰਤਾ ਨਾਲ ਲੈਂਦਿਆਂ ਸ਼ੁਰੂ ਤੋਂ ਹੀ ਇਸ ਕੇਸ ਦੀ ਜਾਂਚ ਲਈ ਖਾਸ ਟੀਮ ਬਣਾਈ ਗਈ ਸੀ। ਪੁਲਿਸ ਨੇ ਦੋ ਦੋਸ਼ੀਆਂ ਜਸਕਿਰਤ ਸਿੰਘ ਉਰਫ ਸਾਹਿਲ, ਨਿਵਾਸੀ ਨਾਮਦੇਵ ਕਲੋਨੀ ਸultanpur ਅੰਮ੍ਰਿਤਸਰ ਅਤੇ ਅਨਮੋਲ ਬੂਟਾ ਸਿੰਘ ਨਿਵਾਸੀ ਜਸਪਾਲ ਨਗਰ ਸultanwind ਰੋਡ ਨੂੰ ਗ੍ਰਿਫਤਾਰ ਕੀਤਾ। पुछगिछ दौरान दोषियों ने खुलासा किया कि लुट दौरान वर्ती गई पिस्तौल मोहकमपुरा इलाके विच छुपाई गई है जिवे ही पुलिस टीम कल रात हथियार बरामद कर मोहकमपुरा पहुंची तद मुलज़मा ने फरार होने रोंग साइड दिशा विच पटका की कोशिश की थी। इस दौरान मुलजम साहिल ने अचानक असली हथियार कट के पुलिस पार्टी ते मनिया जाता है कि गोली चलाने की कोशिश की जिसते पुलिस ने तुरंत कारवाई करद्या उसू काबू कर लिया ਸਾਹੇ ਜ਼ਖਮੀ ਹੋਇਆ ਜਿਸਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਪੁਲਿਸ ਦੇ ਮੁਤਾਬਕ ਦੋਵੇਂ ਨੌਜਵਾਨ ਬਦਨਾਮ ਗੈਂਗਸਟਰ ਗੁਰਦੇਵ ਜੈਸਲ ਚੰਬਲ ਤਰਨਤਾਰਨ ਦੇ ਸੰਪਰਕ ਵਿੱਚ ਸਨ ਅਤੇ ਉਸ ਦੀ ਇਸ਼ਾਰਿਆਂ ਤੇ ਹੀ ਹਥਿਆਰ ਪ੍ਰਾਪਤ ਕਰਕੇ ਵੱਖ-ਵੱਖ ਵਾਰਦਾਤਾਂ ਅੰਜਾਮ ਦੇ ਰਹੇ ਸਨ ਇਹ ਵੀ ਸਾਹਮਣੇ ਆਇਆ ਹੈ ਕਿ ਅੰਮ੍ਰਿਤਸਰ ਦੀ ਵਾਰਦਾਤ ਤੋਂ ਬਾਅਦ ਇਹ ਤਰਨਤਾਰਨ ਵਿੱਚ 5 ਸਟਾਰ ਵੀਜ਼ਾ ਕੰਸਲਟੈਂਸੀ ਦੇ ਦਫ਼ਤਰ ਵਿੱਚ ਡਰਾਉਣਾ ਹਮਲਾ ਕਰਨ ਚ ਵੀ ਸ਼ਾਮਲ ਸਨ ਪੁਲਿਸ ਨੇ ਕਿਹਾ ਹੈ ਕਿ ਗੈਂਗਸਟਰ ਵਾਰਦ ਨਾਲ ਜੁੜੀ ਹਰ ਲੜੀ ਨੂੰ ਖੋਜ ਕੇ ਤੋੜਿਆ ਜਾਵੇਗਾ ਅਤੇ ਇਹ ਕਾਰਵਾਈ ਉਸੇ سلسلے ਦੀ ਇੱਕ ਕੜੀ ਹੈ। ਅੰਮ੍ਰਿਤਸਰ ਤੋਂ ਪੱਤਰਕਾਰ ਮਲਕੀਤ ਸਿੰਘ ਜੀਦਾ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਟੁਵਰਡਸ ਆਰਗੇਨਾਈਜ਼ ਕ੍ਰਾਈਮ ਹੈ ਉਹਦੇ ਤਹਿਤ ਅਸੀਂ ਹਰੇਕ ਛੋਟੇ ਕ੍ਰਾਈਮ ਨੂੰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਬੜੇ ਸੈਂਸਿਟਿਵਲੀ ਲਿਆ ਜਾਂਦਾ। ਤੁਹਾਨੂੰ ਯਾਦ ਹੋਣਾ 14-11 ਨੂੰ ਮਕਬੂਲਪੁਰਾ ਏਰੀਆ ਦੇ ਵਿੱਚ ਇੱਕ ਲੇਡੀ ਨੂੰ ਗੱਡੀ ਦੇ ਵਿੱਚ ਜਾਂਦੇ ਦੋ ਮੋਟਰਸਾਈਕਲ ਸਵਾਰਾਂ ਨੇ ਘੇਰਿਆ ਸੀ। ਤੇ ਪਿਸਟਲ ਪੁਆਇੰਟ ਤੇ ਉਹਦੇ 골ਡ ਟੂਰਨਾਮੈਂਟਸ ਖੋਲੇ ਸੀਗੇ ਅਸੀਂ ਉਸ ਦਿਨ ਤੋਂ ਹੀ ਬੜਾ ਬਰੀਕੀ ਨਾਲ ਦੀ ਇਨਵੈਸਟੀਗੇਸ਼ਨ ਕਰ ਰਹੇ ਸੀ ਉਹਦੇ ਸਾਡੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਪਰ ਉਹਨਾਂ ਨੇ ਜਿਹੜੇ ਦੋ ਮੁਲਜ਼ਮ ਸੀ ਇਹਦੇ ਚ ਗ੍ਰਿਫਤਾਰ ਕੀਤੇ ਜਸਕੀਰਤ ਏਲੀਅਸ ਸਾਹਿਲ ਤੇ ਅਨਮੋਲ ਬੂਟਾ ਸਿੰਘ ਇਹ ਜਸਕੀਰਤ ਹੈਗਾ ਇਹ ਸੁਲਤਾਨਵਿੰਦ ਰੋਡ ਅਮਰਸਾ ਦਾ ਰਹਿਣ ਵਾਲਾ ਹੈ ਤੇ ਜਸਪਾਲਨਗਰ ਸੁਲਤਾਨਵਿੰਦ ਰੋਡ ਦਾ ਰਹਿਣ ਵਾਲਾ ਅਨਮੋਲ ਬੂਟਾ ਸਿੰਘ ਇਹ ਇਹ ਦੋਨੋਂ ਬੰਦੇ ਜਿਹੜੇ ਆ ਜਦੋਂ ਇਹ ਪੁੱਛਗਿੱਛ ਕੀਤੀ ਗਈ ਇਹਨਾਂ ਦੀ ਪੁੱਛਗਿੱਛ ਤੋਂ ਇੱਕ ਜਿਹੜਾ ਇਹਨਾਂ ਨੇ ਦੱਸਿਆ ਕਿ ਸਾਡਾ ਇੱਕ ਗਲੌਕ ਪਿਸਟਲ ਜਿਹੜਾ ਅਸੀਂ ਛਪਾਇਆ ਹੋਇਆ ਜਿੱਥੇ ਮੋਕਲਪੁਰੇ ਦੇ ਏਰੀਆ 'ਚ ਅਸੀਂ ਖੜੇ ਆ ਜਿਸ ਨਾਲ ਕਿ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਤਾਂ ਇੱਥੇ ਜਦੋਂ ਲੈ ਕੇ ਆਏ ਸਾਡੇ ਜਸਜੀਤ ਇਨਸਪੈਕਟਰ ਐਸ ਐਚਓ ਮਕੂਲਪੁਰਾ ਤੇ ਉਹਨਾਂ ਦੀ ਪਾਰਟੀ ਇਹਨੇ ਜਾਣ ਕੇ ਭੁਲਿਖਾ ਪਾਉਣ ਨੂੰ ਦੂਜੀ ਆਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਲੈ ਗਿਆ ਪੁਲਿਸ ਪਾਰਟੀ ਨੂੰ ਵੀ ਮੈਂ ਇੱਧਰ ਰੱਖਿਆ ਹੋਇਆ ਜਦੋਂ ਉੱਥੇ ਬੰਡ ਹੋਣ ਲੱਗੇ ਤੇ ਇਮੀਡੀਏਟਲੀ ਦੂਜੇ ਪਾਸੇ ਦੌੜ ਗਿਆ ਜਿੱਥੇ ਐਕਚੁਅਲ ਪਿਸਤਲ ਸੀਗਾ ਉੱਥੇ ਜਾ ਕੇ ਨੇ ਦਰਖਤ ਦੀ ਜੜ ਦੇ ਵਿੱਚ ਜਿੱਥੇ ਲੋਕ ਹੋਇਆ ਹੋਇਆ ਸੀ ਉੱਥੋਂ ਇਹਨੇ ਫਾਰ ਕੀਤਾ ਇੱਕ ਜਸਜੀਤ ਦੇ ਉਹਨਾਂ ਦੇ ਵੱਲ ਕਰਕੇ ਫਿਰ ਇਹਨਾਂ ਨੇ ਆਪਣੀ ਸੈਲਫ ਡਿਫੈਂਸ ਫਾਇਰ ਕੀਤਾ ਜਿੱਦਾਂ ਨੇ ਇੰਜਰਡ ਹੋਇਆ ਇਹਦੇ ਜਿਹੜੀ ਇੰਪੋਰਟੈਂਟ ਗੱਲ ਆਉਂਦੀ ਹੈ ਕਿ ਇਹ ਜਿਹੜਾ ਦੋਨੇ ਮੁਲਜ਼ਮ ਨੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਕ੍ਰਿਮੀਨਲ ਪਰਚੇ ਦਰਜ ਨੇ ਜਸਕੀਰਤ ਦੇ ਖਿਲਾਫ ਤਿੰਨ ਮੁਕਦਮੇ ਦਰਜ ਨੇ ਦੋ ਮੁਕਦਮੇ ਇਨਵੋਲ ਬੂਟਾ ਸਿੰਘ ਦੇ ਖਿਲਾਫ ਦਰਜ ਨੇ ਔਰ ਜਿਹੜੀ ਮੇਨ ਗੱਲ ਹੈ ਗੁਰਦੇਵ ਜੈਸਲਾ ਚੰਬਲ ਤਰਨਤਾਰਨ ਦਾ ਬੜਾ ਨਾਮੀ ਨਟੋਰੀਅਸ ਗੈਂਗਸਟਰ ਹੈ ਉਹਦੇ ਨਾਲ ਇਹ ਬੰਦੇ ਲਿੰਕਡ ਸਿਗੇ ਔਰ ਇਹਨਾਂ ਨੇ ਕਾਫੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਿਹੜੀਆਂ ਹੁਣ ਹੁਣ ਤੱਕ ਹੋਈਆਂ ਇੱਕ ਤਾਂ ਸਾਡੀ ਮਕਬੂਲਪੁਰ ਵਾਲੀ 14 11 ਨੂੰ ਦੀ ਰੋਬਰੀ ਕੀਤੀ ਲੇਡੀ ਤੋਂ ਉਸ ਤੋਂ ਇਲਾਵਾ ਇਹਨਾਂ ਨੇ 5 ਸਟਾਰ ਇਮੀਗ੍ਰੇਸ਼ਨ ਵੀਜ਼ਾ ਕੰਸਲਟੈਂਸੀ ਦਾ ਦਫਤਰ ਹੈ ਤਰਨਤਾਰਨ ਸਿਟੀ ਦੇ ਵਿੱਚ ਇਹਦੇ ਚ ਮੁਕੱਦਮਾ ਨੰਬਰ 263 15 11 2025 ਨੂੰ ਦਰਜ ਕੀਤਾ ਗਿਆ ਉੱਥੇ ਇਹਨਾਂ ਨੇ ਫਾਇਰਿੰਗ ਕੀਤੀ ਉਹਦੇ ਆਫਿਸ ਤੇ ਐਕਸਟਰਸ਼ਨ ਇਹਨਾਂ ਦਾ ਮੇਨ ਮਕਸਦ ਸੀਗਾ ਡਰਾਉਨ ਧਮਕਾਉਣ ਵਾਸਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਬੰਦੇ ਨੂੰ ਇਦਾਂ ਹੀ ਲੋਪੋ ਕੇ ਥਾਣੇ ਦੇ ਵਿੱਚ ਅੰਮ੍ਰਿਤਸਰ ਰੂਰਲ ਦੇ ਵਿੱਚ ਪਰਚਾ ਜਿਹੜਾ 27 10 ਨੂੰ ਹੋਇਆ 27 ਅਕਤੂਬਰ 2025 ਨੂੰ ਉੱਥੇ ਵੀ ਕਿਸੇ ਦੇ ਘਰ ਦੇ ਬਾਹਰ ਜਾ ਕੇ ਫਾਇਰਿੰਗ ਕੀਤੀ ਉਹਨੂੰ ਡਰਾਉਨ ਧਮਕਾਉਣ ਵਾਸਤੇ ਔਰ ਇਹ ਗੁਰਦੇਵ ਜਿਹੜਾ ਜੈਸਲ ਹੈ ਉਹ ਤੁਹਾਨੂੰ ਪਤਾ ਹੀ ਹੈ ਕਾਫੀ ਨਾਮੀ ਬੰਦਾ ਹੈ ਔਰ ਬਾਹਰ ਬੈਠਾ ਹੈ ਆਪਣੇ ਸਾਰੇ ਗੈਂਗ ਚ ਲਾ ਰਿਹਾ ਉਹ ਇਹਨਾਂ ਦੀ ਜਿਹੜੀ ਮੁੱਢਲੀ ਪੁੱਛਗਿੱਛ ਹੈ ਉਹ ਤੋਂ ਇਹੀ ਤਿੰਨ ਤਰੇਜੇ ਤੱਕ ਵਾਰਦਾ ਤਾਂ ਕਲੀਅਰ ਹੋਈਆਂ ਪਰ ਮੈਨੂੰ ਲੱਗਦਾ ਕਿ ਕਾਫੀ ਹੋਰ ਡੀਪਲੀ ਇਨਵੋਲਡ ਨੇ ਕਾਫੀ ਐਕਟਿਵ ਸਿਗੇ ਇਹ ਬੰਦੇ ਜਿਸ ਕੀ ਨਾਮ 23 ਸਾਲ ਦਾ 19 ਸਾਲ ਦਾ ਅਨਮੋਲ ਬੂਟਾ ਸਿੰਘ ਹੈ ਤੋ ਇਹਦੇ ਵਿੱਚ ਸਾਰੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਹੈ ਡੀਸੀਪੀ ਰਵਿੰਦਰਪਾਲ ਜੀ ਦੀ ਰਹਿਨਮਾਈ ਦੇ ਵਿੱਚ ਸਾਡੇ ਏਸੀਪੀ ਗਗਨਦੀਪ ਔਰ ਇਨਸਪੈਕਟਰ ਜਸਜੀਤ ਤੇ ਇਹਨਾਂ ਦੀ ਟੀਮ ਨੇ ਸਾਰਿਆਂ ਨੇ ਸੀਆਈਏ ਵਾਲਿਆਂ ਨੇ ਵੀ ਸਾਰਿਆਂ ਨੇ ਬਹੁਤ ਇਹਨੂੰ ਕੋਸ਼ਿਸ਼ ਕੀਤੀ ਲੱਭਣ ਦੀ ਔਰ ਬੜੀ ਜਲਦੀ ਅਸੀਂ ਇਹ ਕੇਸ ਸਟ੍ਰੇਸ ਕੀਤਾ ਤੇ ਜਿਹੜੀ ਇਹਨਾਂ ਦੀ ਪੁੱਛਗਿੱਛ ਤੋਂ ਦੋ ਹੋਰ ਇੰਪੋਰਟੈਂਟ ਕੇਸ ਤਰਨਤਨ ਤੇ ਅਮਰਸਰ ਰੂਲ ਦੇ ਹੋਏ ਜਿਹੜਾ ਆਸਟਰੀਆ ਮੇਡ ਇੱਕ ਲੋਕ ਪਿਸਟਲ 9mm ਇਥੋਂ ਇਹ ਤੋਂ ਰਿਕਵਰ ਹੋਇਆ that means ਕਿ ਇਹਨਾਂ ਦੀ ਫਾਇਰ ਪਾਵਰ ਵੀ ਕਾਫੀ ਸੀਗੀ ਔਰ ਨਟੋਰੀਅਸ ਗੈਂਗਸਟਰ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ ਜਿਹੜੇ ਕਿ ਏਰੀਏ ਦੇ ਵਿੱਚ ਬਾਰ-ਬਾਰ ਬੈਕ ਟੂ ਬੈਕ ਵਾਰਦਾਤਾ ਕਰ ਰਹੇ ਨੇ ਜਿਵੇਂ ਆਪਾਂ ਸਮਝਦੇ ਹਾਂ ਕਿ ਅਕਤੂਬਰ ਚ ਲੋਪੋ ਕੀ ਹੋਈ ਫਿਰ ਨਵੰਬਰ ਦੇ ਵਿੱਚ ਇਹਨਾਂ ਨੇ ਜਾ ਕੇ 15 ਨਵੰਬਰ ਨੂੰ ਹੀ ਉਥੇ ਤਰਨ ਤਰਨ ਕਰ ਦਿੱਤੀ ਵੀਜ਼ਾ ਕੰਸਲਟੈਂਸੀ ਵਾਲਿਆਂ ਦੇ ਬਾਹਰ ਉਸ ਤੋਂ ਬਾਅਦ ਆਪਣੀ ਜਿਹੜੀ ਵਾਰਦਾਤਾ ਹੈ ਉਹ 14 ਦੀ ਐ ਮਖਬੂਲਪੁਰੇ ਦੀ ਸੋ ਯੂ ਕੈਨ ਇਮੇਜਿਨ ਵੀ ਇਹ ਕਿੰਨਾ ਮਾੜਾ ਇੱਕ ਗਰੁੱਪ ਤਿਆਰ ਹੋ ਰਿਹਾ ਸੀਗਾ ਜੋ ਕਿ ਫੋਰਨ ਬੇਸਡ ਹੈਂਡਲਰ ਦੇ ਇਸ਼ਾਰੇ ਤੇ ਕੰਮ ਕਰ ਰਿਹਾ ਠੀਕ ਹੈ ਠੀਕ ਹੈ ਤਾਂਲੇ ਮੈਂ ਅਗਵਾਈ ਕਰ ਲੀਏ ਤਾਂ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਟਵਰਡਸ ਆਰਗੇਨਾਈਜ਼ ਕ੍ਰਾਈਮ ਹੈ ਉਹਦੇ ਤਹਿਤ ਅਸੀਂ ਹਰੇਕ ਛੋਟੇ ਕ੍ਰਾਈਮ ਨੂੰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਬੜੇ ਸੈਂਸਿਟਿਵਲੀ ਲਿਆ ਜਾਂਦਾ ਤੁਹਾਨੂੰ ਯਾਦ ਹੋਣਾ 14 11 ਨੂੰ ਮਕਬੂਲਪੁਰਾ ਏਰੀਆ ਦੇ ਵਿੱਚ ਇੱਕ ਲੇਡੀ ਨੂੰ ਗੱਡੀ ਦੇ ਵਿੱਚ ਜਾਂਦੇ ਦੋ ਮੋਟਰਸਾਈਕਲ ਸਵਾਰਾਂ ਨੇ ਘੇਰਿਆ ਸੀ ਤੇ ਪਿਸਟਲ ਪੁਆਇੰਟ ਤੇ ਉਹਦੇ 골ਡ ਔਰਨਮੈਂਟਸ ਖੋਲੇ ਸੀ ਅਸੀਂ ਉਸ ਦਿਨ ਤੋਂ ਹੀ ਇਹ ਬੜਾ ਬਰੀਕੀ ਨਾਲ ਦੀ ਇਨਵੈਸਟੀਗੇਸ਼ਨ ਕਰ ਰਹੇ ਸੀ ਉਹਦੇ ਸਾਡੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਪਰ ਉਹਨਾਂ ਨੇ ਜਿਹੜੇ ਦੋ ਮੁਲਜ਼ਮਾ ਸੀ ਇਹਦੇ ਵਿੱਚ ਗ੍ਰਿਫਤਾਰ ਕੀਤੇ ਜਸਕੀਰਤ ਏਲੀਅਸ ਸਾਹਿਲ ਤੇ ਅਨਮੋਲ ਬੂਟਾ ਸਿੰਘ ਇਹ ਜਿਹੜਾ ਜਿਸਕੀਰਤ ਹੈਗਾ ਇਹ ਸੁਲਤਾਨਵਿੰਦ ਰੋਡ ਅਮਰਸਾ ਦਾ ਰਹਿਣ ਵਾਲਾ ਤੇ ਜਸਪਾਲ ਨਗਰ ਸੁਲਤਾਨਵਿੰਦ ਰੋਡ ਦਾ ਰਹਿਣ ਵਾਲਾ ਅਨਮੋਲ ਬੂਟਾ ਸਿੰਘ ਇਹ ਇਹ ਦੋਨੋਂ ਬੰਦੇ ਜਿਹੜੇ ਆ ਜਦੋਂ ਇਹ ਪੁੱਛਗਿੱਛ ਕੀਤੀ ਗਈ ਇਹਨਾਂ ਦੀ ਪੁੱਛਗਿੱਛ ਤੋਂ ਇੱਕ ਜਿਹੜਾ ਇਹਨਾਂ ਨੇ ਦੱਸਿਆ ਕਿ ਸਾਡਾ ਇੱਕ ਬਲੌਕ ਪਿਸਟਲ ਜਿਹੜਾ ਅਸੀਂ ਛਪਾਇਆ ਹੋਇਆ ਜਿੱਥੇ ਮੋਕੰਪੂਰੇ ਦੇ ਏਰੀਆ 'ਚ ਅਸੀਂ ਖੜੇ ਆ ਜਿਸ ਨਾਲ ਕਿ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਤੋ ਇੱਥੇ ਜਦੋਂ ਲੈ ਕੇ ਆਏ ਸਾਡੇ ਜਸਜੀਤ ਇਨਸਪੈਕਟਰ ਐਸ ਐਚਓ ਮਕੂਲਪੁਰਾ ਤੇ ਉਹਨਾਂ ਦੀ ਪਾਰਟੀ ਇਹਨੇ ਜਾਣ ਕੇ ਭੁਲੇਖਾ ਪਾਉਣ ਨੂੰ ਦੂਜੀ ਆਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਲੈ ਗਿਆ ਪੁਲਿਸ ਪਾਰਟੀ ਨੂੰ ਵੀ ਮੈਂ ਇੱਧਰ ਰੱਖਿਆ ਹੋਇਆ ਜਦੋਂ ਉੱਥੇ ਬੈਂਡ ਹੋਣ ਲੱਗੇ ਤੇ ਇਮੀਡੀਏਟਲੀ ਦੂਜੇ ਪਾਸੇ ਦੌੜ ਗਿਆ ਜਿੱਥੇ ਐਕਚੁਅਲ ਪਿਸਟਲ ਸੀਗਾ ਉੱਥੇ ਜਾ ਕੇ ਨੇ ਦਰਖਤ ਦੀ ਜੜ ਦੇ ਵਿੱਚ ਜਿੱਥੇ ਲੋਕ ਹੋਇਆ ਹੋਇਆ ਸੀ ਉੱਥੋਂ ਇਹਨੇ ਫਾਰ ਕੀਤਾ ਇੱਕ ਜਸਜੀਤ ਦੇ ਉਹਨਾਂ ਦੇ ਵੱਲ ਕਰਕੇ ਫਿਰ ਇਹਨਾਂ ਨੇ ਆਪਣੀ ਸੈਲਫ ਡਿਫੈਂਸ ਫਾਇਰ ਕੀਤਾ ਜ ਜਿੰਨਾਂ ਨੇ ਇੰਜਰਡ ਹੋਇਆ ਇਹਦੇ ਜਿਹੜੀ ਇੰਪੋਰਟੈਂਟ ਗੱਲ ਆਉਂਦੀ ਹੈ ਕਿ ਇਹ ਜਿਹੜਾ ਦੋਨੇ ਮੁਲਜ਼ਮ ਨੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਕ੍ਰਿਮੀਨਲ ਪਰਚੇ ਦਰਜ ਨੇ ਜਸਕੀਰਤ ਦੇ ਖਿਲਾਫ ਤਿੰਨ ਮੁਕਦਮੇ ਦਰਜ ਨੇ ਦੋ ਮੁਕਦਮੇ ਅਨਵੋਲ ਬੂਟਾ ਸਿੰਘ ਦੇ ਖਿਲਾਫ ਦਰਜ ਨੇ ਔਰ ਜਿਹੜੀ ਮੇਨ ਗੱਲ ਹੈ ਗੁਰਦੇਵ ਜੈਸਲ ਹੈ ਚੰਬਲ ਤਰਨਤਾਰਨ ਦਾ ਬੜਾ ਨਾਮੀ ਨੋਟੋਰੀਅਸ ਗੈਂਗਸਟਰ ਹੈ ਉਹਦੇ ਨਾਲ ਇਹ ਬੰਦੇ ਲਿੰਕਡ ਸੀਗੇ ਔਰ ਇਹਨਾਂ ਨੇ ਕਾਫੀ ਵਾਰ ਦਾ ਤੁਹਾਨੂੰ ਅੰਜਾਮ ਦਿੱਤਾ ਜਿਹੜੀਆਂ ਹੁਣ ਹੁਣ ਤੱਕ ਹੋਈਆਂ ਇੱਕ ਤਾਂ ਸਾਡੀ ਮਕਬੂਲਪੁਰ ਵਾਲੀ 14 11 ਨੂੰ ਦੀ ਰੋਬਰੀ ਕੀਤੀ ਲੇਡੀ ਤੋਂ